ਇਹ ਵੀਡੀਓ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਹੈ ਜੋ ਕਿ ਬੜੀ ਦਰਦ ਭਰੀ ਆਵਾਜ਼ ਵਿੱਚ ਇੱਕ ਗੀਤ ਗਾ ਰਿਹਾ ਹੈ, ਜਿਸ ਵਿੱਚ ਪੰਜਾਬ ਦੀ ਇੱਕ ਮਾਂ ਕਹਿ ਰਹੀ ਹੈ ਕਿ ਬਾਰਡਰਾਂ ਤੇ ਮਰਦੇ ਪੁੱਤਾਂ ਦੀਆਂ ਲਾਸ਼ਾਂ ਕਦੋਂ ਤੱਕ ਅਸੀਂ ਫੂਕਦੇ ਰਹਾਂਗੇ। ਇਹ ਜੰਗ ਤੇ ਇਹ ਲੜਾਈਆਂ ਖਤਮ ਕਰਕੇ ਆਪਸ ਵਿੱਚ ਸੁਲ੍ਹਾ ਕਰ ਲਓ। ਜੇ ਉਹ ਕਸ਼ਮੀਰ ਮੰਗਦੇ ਹਨ ਤਾਂ ਉਹਨਾਂ ਨੂੰ ਕਸ਼ਮੀਰ ਦੇ ਦਿਓ ਤੇ ਉਸ ਦੇ ਵੱਟੇ ਵਿੱਚ ਨਨਕਾਣਾ ਸਾਹਿਬ ਲੈ ਲਓ।
ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਕਿੰਜ ਪੁੱਤਰਾਂ ਨੂੰ ਮਰਦੇ ਵੇਖਾਂ, ਕਿਵੇਂ ਲਿਆਵਾਂ ਧੀਰ ਦੇ ਦਿਓ। ਹੋ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ, ਉਹਨਾਂ ਨੂੰ ਕਸ਼ਮੀਰ ਦੇ ਦਿਓ। ਵੇਖ ਲਵੋ ਨਨਕਾਣਾ ਮੰਗ ਕੇ, ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਪੁੱਤ ਜਦ ਜਿਉਂਦਾ ਮਰ ਜਾਂਦਾ ਹੈ, ਘਰ ਨੂੰ ਸੁੰਨਾ ਕਰ ਜਾਂਦਾ ਹੈ। ਹੈ ਤਰਸ ਹੈ ਆਉਂਦਾ ਤਾਂ ਵੀ ਕੋਈ ਨਾ, ਇਸ ਗੋਲੀ ਦੀ ਮਾਂ ਵੀ ਕੋਈ ਨਾ। ਹੈ ਰੋਂਦੇ ਵਿਲਕਦੇ ਬੱਚਿਆਂ ਤਾਈਂ ਸਾਬਤ ਕਰ ਸਰੀਰ ਦੇ ਦਿਓ। ਹੋ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ, ਉਹਨਾਂ ਨੂੰ ਕਸ਼ਮੀਰ ਦੇ ਦਿਓ। ਹੈ ਵੇਖ ਲਵੋ ਨਨਕਾਣਾ ਮੰਗ ਕੇ, ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਸਰਹੱਦਾਂ ਤੇ ਜ਼ੋਰ ਬੜਾ ਹੈ, ਵੋਟਾਂ ਦਾ ਵੀ ਸ਼ੋਰ ਬੜਾ ਹੈ। ਇੱਕ ਦਿਨ ਸਿੱਧੂਆ ਹੋਣ ਮੇਰੇ, ਪਰਖੇ ਜਾਣਗੇ ਲੀਡਰ ਜਿਹੜੇ। ਹੁਣ ਦੋ ਦਿਨ ਦੇ ਲਈ ਵਿੱਚ ਜੰਗ ਦੇ, ਦਿੱਲੀਓਂ ਪਰ ਵਜ਼ੀਰ ਦੇ ਦਿਓ। ਹੋ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ, ਉਹਨਾਂ ਨੂੰ ਕਸ਼ਮੀਰ ਦੇ ਦਿਓ। ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਜੰਗ ਸਦਾ ਲਈ ਮੁੱਕ ਜਾਵੇਗੀ, ਇਹ ਨਿੱਤ ਦਾ ਰੌਲਾ ਮੁੱਕ ਜਾਵੇਗਾ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ।